ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਜਿਹੜੀਆਂ ਭੈਣਾਂ ਮੇਰੇ ਨਾਲ ਪਹਿਲੀ ਵਾਰ ਜੁੜੀਆਂ, ਪਲੀਜ਼ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ। ਅੱਜ ਅਸੀਂ ਆਪਣੀਆਂ ਭੈਣਾਂ ਵਾਸਤੇ ਜਿਹੜੇ ਸੂਟ ਲੈ ਕੇ ਆਏ ਆ, ਉਹ ਲੈ ਕੇ ਆਏ ਆ ਮਸਲੀਨ ਦੇ ਵਿੱਚ ਪਾਰਟੀ ਵੇਅਰ ਸੂਟ ਲੈ ਕੇ ਆਏ ਆ। ਜਿਵੇਂ ਜਿਵੇਂ ਮੌਸਮ ਚੇਂਜ ਹੋ ਰਿਹਾ, ਉਦਾਂ ਜਿਹੜੇ ਸੂਟ ਆ ਉਹ ਵੀ ਚੇਂਜ ਹੋ ਰਹੇ ਆ। ਦੇਖੋ ਜੀ, ਪਹਿਲਾਂ ਅਸੀਂ ਕਾਟਨ ਸਟੱਫ ਲੈ ਕੇ ਆਏ ਸੀ, ਹੁਣ ਥੋੜਾ ਜਿਹਾ ਮੌਸਮ ਚੇਂਜ ਹੋ ਰਿਹਾ, ਥੋੜਾ ਜਿਹਾ ਫੰਕਸ਼ਨਾਂ ਵਾਲਾ, ਤਿਉਹਾਰਾਂ ਵਾਲਾ ਜਿਹੜਾ ਆ ਰਿਹਾ, ਦਿਨ ਆ ਰਿਹਾ, ਉਦਾਂ ਦੇ ਅਸੀਂ ਤੁਹਾਡੇ ਵਾਸਤੇ ਪਾਰਟੀ ਵੇਅਰ ਸੂਟ ਲੈ ਕੇ ਆਏ ਆ। ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਮਸਲੀਨ ਦੇ ਵਿੱਚ ਸੂਟ। ਸੂਟ ਚੈੱਕ ਕਰ ਸਕਦੇ ਹੋ, ਬੜਾ ਪਿਆਰਾ ਜਿਹਾ ਲੈ ਕੇ ਆਏ ਆ ਵਰਕ ਵਾਲਾ ਸਟੱਫ। ਦੇਖੋ ਜੀ, ਮਸਲੀਨ ਸਟੱਫ ਰਹੂਗਾ। ਘੇਰਾ ਤੁਸੀਂ ਦੇਖ ਸਕਦੇ ਹੋ, ਘੇਰੇ ਦੇ ਉੱਪਰ ਦੇਖੋ ਚਿਕਨ ਸਿੱਪੀ ਵਰਕ ਹੋਇਆ। ਇਹ ਵਾਲੇ ਦੋ ਪੈਨਲਸ ਜਾਂਦੇ ਆ, ਸੈਂਟਰ 'ਚ ਲੈਸ ਵੀ ਅਟੈਚ ਕੀਤੀ ਗਈ ਹੈ। ਦੇਖ ਸਕਦੇ ਹੋ ਤੁਸੀਂ ਪੂਰੀ ਸ਼ਰਟ ਦੇ ਉੱਪਰ ਜਿਹੜਾ ਚਿਕਨ ਸਿੱਪੀ ਵਰਕ ਹੈ, ਨੈਕ ਵਰਕ ਵੀ ਬਣਿਆ ਹੋਇਆ, ਬੜਾ ਪਿਆਰਾ ਜਿਹਾ ਨੈਕ ਵਰਕ ਬਣਿਆ, ਥ੍ਰੈਡ ਵਰਕ ਹੋਇਆ। ਦੇਖੋ, ਘੇਰੇ ਦੇ ਉੱਪਰ ਫਲਾਵਰ ਬਣਿਆ, ਥ੍ਰੈਡ ਵਰਕ ਵੀ ਹੋਇਆ ਤੇ ਚਿਕਨ ਸਿੱਪੀ ਵਰਕ ਵੀ ਹੋਇਆ। ਬੜਾ ਪਿਆਰਾ ਜਿਹਾ ਸੂਟ ਲੈ ਕੇ ਆਏ ਤੁਹਾਡੇ ਵਾਸਤੇ। ਕਲਰ ਚੈੱਕ ਕਰੋ, ਮਸਟਰਡ ਸ਼ੇਡ ਆ, ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ ਹੈ। ਠੀਕ ਹੈ ਜੀ, ਇਹਦੇ ਨਾਲ ਜਿਹੜੀ ਬਾਟਮ ਰਹਿਣ ਵਾਲੀ ਹੈ, ਉਹ ਵੀ ਮਸਟਰਡ ਸ਼ੇਡ ਦੇ ਵਿੱਚ ਰਹਿਣ ਵਾਲੀ ਹੈ ਬਾਟਮ। ਨੈਕ ਦੇਖ ਸਕਦੇ ਹੋ, ਨੈਕ ਵੀ ਬੜੀ ਪਿਆਰੀ ਜਿਹੀ ਬਣੀ ਹੋਈ ਹੈ। ਸੈਂਟਰ 'ਚ ਤੁਸੀਂ ਦੇਖ ਸਕਦੇ ਹੋ ਲੈਸ ਅਟੈਚ ਹੈ। ਠੀਕ ਹੈ, ਘੇਰੇ ਦੇ ਸੈਂਟਰ 'ਚ ਫਲਾਵਰ ਥ੍ਰੈਡ ਵਰਕ ਹੈ, ਚਿਕਨ ਸਿੱਪੀ ਵਰਕ ਹੈ। ਥੋੜਾ ਜਿਹਾ ਪਾਰਟੀ ਵੇਅਰ ਸੂਟ ਹੈ ਜੀ, ਗਰਲਿਸ਼ ਲੁੱਕ ਦੇ ਵਿੱਚ ਹੈ, ਪਾਰਟੀ ਵੇਅਰ ਸੂਟ ਹੈ। ਦੁਪੱਟਾ ਅਸੀਂ ਲੈ ਕੇ ਆਏ ਇਹਦੇ ਨਾਲ ਔਰਗੈਂਜ਼ਾ ਦਾ, ਬੜਾ ਪਿਆਰਾ ਜਿਹਾ ਦੁਪੱਟਾ ਰਹਿਣ ਵਾਲਾ ਹੈ, ਫੈਂਸੀ ਦੁਪੱਟਾ ਰਹੂਗਾ। ਦੇਖੋ, ਇਹ ਵਾਲਾ ਰਹਿਣ ਵਾਲਾ ਦੁਪੱਟਾ। ਦੁਪੱਟੇ ਦੇ ਫੋਰ ਸਾਈਡ ਐਦਾਂ ਲੈਸ ਲੱਗੀ ਹੈ, ਲੈਸ ਦੇ ਕੇ ਇਹਨੂੰ ਫਿਨਿਸ਼ਿੰਗ ਦਿੱਤੀ ਗਈ ਹੈ। ਪੂਰੇ ਦੁਪੱਟੇ ਦੇ ਉੱਪਰ ਚਿਕਨ ਸਿੱਪੀ ਵਰਕ ਹੋਇਆ। ਠੀਕ ਹੈ ਜੀ, ਜਿਹੜਾ ਤੁਸੀਂ ਦੁਪੱਟਾ ਦੇਖ ਰਹੇ ਹੋ, ਦੁਪੱਟੇ ਦੇ ਜਿਹੜੇ ਬਾਰਡਰ ਹੈ, ਬੜਾ ਸੋਹਣਾ ਜਿਹਾ ਵਰਕ ਹੋਇਆ। ਦੇਖੋ, ਐਦਾਂ ਇਹਦਾ ਜਿਹੜਾ ਬਾਰਡਰ ਹੈ ਰੈਡੀ ਹੋਇਆ ਦੁਪੱਟੇ ਦਾ। ਇਹ ਵਾਲਾ ਜਿਹੜਾ ਬਾਰਡਰ ਹੈ ਐਦਾਂ ਰੈਡੀ ਹੋਇਆ ਦੁਪੱਟੇ ਦਾ। ਠੀਕ ਹੈ ਜੀ, ਇੱਧਰ ਵੀ ਦੇਖ ਸਕਦੇ ਹੋ, ਇਹ ਦੂਸਰਾ ਜਿਹੜਾ ਦੁਪੱਟਾ, ਦੂਸਰਾ ਲੜ ਆਉਣਾ ਦੁਪੱਟੇ ਦਾ, ਬੜਾ ਪਿਆਰਾ ਜਿਹਾ ਦੁਪੱਟਾ ਰਹਿਣ ਵਾਲਾ ਹੈ। ਥੋੜਾ ਜਿਹਾ ਫੈਂਸੀ ਲੁੱਕ ਦੇ ਵਿੱਚ ਸੂਟ ਆਉਣ ਵਾਲਾ, ਬੜਾ ਪਿਆਰਾ ਜਿਹਾ ਸੂਟ ਰਹੂਗਾ। ਠੀਕ ਹੈ ਜੀ, 1200 ਰੁਪਏ ਤੁਹਾਨੂੰ ਦੇ ਰਹੇ ਹਾਂ ਜੀ ਪ੍ਰਾਈਸ ਇਹ ਵਾਲੇ ਸੂਟ ਦੀ। 1200 ਰੁਪਏ ਤੁਹਾਨੂੰ ਇਸ ਸੂਟ ਦੀ ਪ੍ਰਾਈਸ ਦੇ ਰਹੇ ਹਾਂ। ਠੀਕ ਹੈ ਜੀ, ਇਹ ਮਸਟਰਡ ਸ਼ੇਡ ਦੇ ਵਿੱਚ ਸੀ, ਤੁਹਾਨੂੰ ਤਿੰਨ ਕਲਰ ਮਿਲਣਗੇ ਇਹਦੇ ਵਿੱਚ। ਦੂਸਰਾ ਕਲਰ ਚੈੱਕ ਕਰੋ, ਇਹ ਕਲਰ ਵੀ ਬੜਾ ਪਿਆਰਾ ਜਿਹਾ ਜੀ। ਸ਼ੇਡ ਦੇਖੋ, ਬੜੀ ਪਿਆਰੀ ਜਿਹੀ ਸ਼ੇਡ ਰਹਿਣ ਵਾਲੀ ਇਸ ਕਲਰ ਦੀ ਵੀ। ਇਹ ਵੀ ਐਦਾਂ ਹੀ ਸ਼ਰਟ ਹੈ ਜੀ, ਪੂਰੀ ਸ਼ਰਟ ਉੱਪਰ ਚਿਕਨ ਸਿੱਪੀ ਵਰਕ ਹੋਇਆ ਹੈ, ਨੈਕ ਵੀ ਰੈਡੀ ਹੋਇਆ, ਸੈਂਟਰ 'ਚ ਲੈਸ ਅਟੈਚ ਹੈ। ਠੀਕ ਹੈ ਜੀ, ਕੱਟ ਪਾ ਕੇ ਲੈਸ ਅਟੈਚ ਹੈ, ਨੀਚੇ ਘੇਰਾ ਬੜਾ ਸੋਹਣਾ ਜਿਹਾ ਰੈਡੀ ਹੋਇਆ ਚਿਕਨ ਸਿੱਪੀ ਵਰਕ ਦੇ ਨਾਲ।
ਇਹ ਵਾਲਾ ਜਿਹੜਾ ਫਲਾਵਰ ਆਉਣਾ ਹੈ, ਇਹ ਥ੍ਰੈਡ ਵਰਕ ਹੈ ਜੀ, ਇਹ ਥ੍ਰੈਡ ਵਰਕ ਹੋਇਆ ਜੀ ਉੱਪਰ। ਠੀਕ ਹੈ ਜੀ, ਇਹ ਵਾਲਾ ਜਿਹੜਾ ਫਲਾਵਰ ਹੈ, ਥ੍ਰੈਡ ਵਰਕ ਹੋਇਆ। ਇਦਾਂ ਇਹ ਵਾਲੀ ਰਹਿਣ ਵਾਲੀ ਹੈ ਬਾਟਮ। ਦੁਪੱਟਾ ਵੀ ਬੜਾ ਸੋਹਣਾ ਜਿਹਾ ਜੀ, ਬੜਾ ਸੋਹਣਾ ਜਿਹਾ ਔਰਗੈਂਜ਼ਾ ਦੇ ਵਿੱਚ ਲੈ ਕੇ ਆਏ ਤੁਹਾਡੇ ਵਾਸਤੇ ਫੈਂਸੀ ਦੁਪੱਟਾ, ਗਰਲਿਸ਼ ਲੁੱਕ ਦੇ ਵਿੱਚ ਰਹਿਣ ਵਾਲਾ ਸੂਟ। ਦੇਖੋ, ਇਹ ਵਾਲਾ ਰਹਿਣ ਵਾਲਾ ਦੁਪੱਟਾ। ਦੁਪੱਟੇ ਦੇ ਸੈਂਟਰ 'ਚ ਵੀ ਦੇਖੋ ਲੈਸ ਅਟੈਚ ਹੈ, ਐਦਾਂ ਲੈਸ ਇਹ ਵੀ ਕੱਟ ਪਾ ਕੇ ਲੈਸ ਅਟੈਚ ਹੋਈ ਹੈ। ਫੋਰ ਸਾਈਡ ਵੀ ਲੈਸ ਲੱਗੀ ਹੋਈ ਹੈ। ਪੂਰੇ ਦੁਪੱਟੇ ਦੇ ਵਿੱਚ ਸੀਕੁਐਂਸ ਸਿੱਪੀ ਵਰਕ ਹੋਇਆ। ਬੜੇ ਸੋਹਣੇ ਜਿਹੜੇ ਲੜ ਹੈ ਦੁਪੱਟੇ ਦੇ, ਬੜੇ ਸੋਹਣੇ ਜਿਹੇ ਰੈਡੀ ਹੋਏ ਆ। ਦੇਖੋ, ਔਰਗੈਂਜ਼ਾ ਦਾ ਦੁਪੱਟਾ ਰਹਿਣ ਵਾਲਾ, ਦੇਖੋ ਜੀ। ਠੀਕ ਹੈ ਜੀ, ਐਦਾਂ ਫਲਾਵਰ ਆਉਣ ਵਾਲੇ ਦੁਪੱਟੇ ਦੇ ਲੜਾਂ ਉੱਪਰ, ਦੇਖ ਸਕਦੇ ਹੋ ਤੁਸੀਂ। ਬੜਾ ਸੋਹਣਾ ਜਿਹਾ ਫੈਂਸੀ ਸੂਟ ਲੈ ਕੇ ਆਏ ਆ। ਪ੍ਰਾਈਸ ਸਾਡੀ ਜੈਨੂਅਨ ਜਿਹੀ ਰਹੂਗੀ। ਦੇਖੋ, ਸਿਰਫ 1200 ਰੁਪਏ ਦੇ ਵਿੱਚ ਤੁਹਾਨੂੰ ਅਸੀਂ ਇਹ ਵਾਲਾ ਮਸਲੀਨ ਦੇ ਵਿੱਚ ਦੇਣ ਵਾਲੇ ਆ ਸੂਟ। ਮਸਲੀਨ ਸਟੱਫ ਰਹਿਣ ਵਾਲਾ, ਮਸਲੀਨ ਸਟੱਫ ਰਹਿਣ ਵਾਲਾ ਜੀ। ਬਹੁਤ ਪਿਆਰਾ ਸੂਟ ਹੈ ਜੀ, ਗਰਲਿਸ਼ ਲੁੱਕ ਦੇ ਵਿੱਚ ਰਹੂਗਾ ਜੀ। ਠੀਕ ਹੈ ਜੀ, ਇਸ ਤੋਂ ਅਗਲਾ ਸੂਟ ਹੈ, ਅਗਲਾ ਕਲਰ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਹੈ। ਮਹਿੰਦੀਆ ਜਿਹੀ ਸ਼ੇਡ ਹੈ, ਲਾਈਟ ਜਿਹੀ, ਬਹੁਤ ਪਿਆਰਾ ਕਲਰ ਹੈ। ਦੇਖ ਸਕਦੇ ਹੋ, ਨੀਚੇ ਘੇਰਾ ਬੜਾ ਸੋਹਣਾ ਜਿਹਾ ਰੈਡੀ ਹੋਇਆ ਸੀਕੁਐਂਸ ਸਿੱਪੀ ਵਰਕ ਦੇ ਨਾਲ। ਸੈਂਟਰ 'ਚ ਲੈਸ ਵੀ ਅਟੈਚ ਹੈ। ਪੂਰੀ ਸ਼ਰਟ ਉੱਪਰ ਸੀਕੁਐਂਸ ਸਿੱਪੀ ਵਰਕ ਹੈ। ਨੈਕ ਬੜੀ ਸੋਹਣੀ ਜਿਹੀ ਰੈਡੀ ਹੋਈ ਹੈ। ਠੀਕ ਹੈ ਜੀ, ਇਹ ਵਾਲਾ ਜਿਹੜਾ ਫਲਾਵਰ ਆਉਣ ਵਾਲਾ ਹੈ, ਇਹ ਥ੍ਰੈਡ ਵਰਕ ਹੈ ਜੀ। ਥ੍ਰੈਡ ਵਰਕ ਨਾਲ ਇਹ ਫਲਾਵਰ ਬਣਿਆ ਹੋਇਆ ਹੈ। ਬੜਾ ਸੋਹਣਾ ਜਿਹਾ ਸੂਟ ਅਸੀਂ ਗਰਲਿਸ਼ ਲੁੱਕ ਦੇ ਵਿੱਚ ਲੈ ਕੇ ਆਏ ਹਾਂ। ਠੀਕ ਹੈ ਜੀ, ਜਿਹੜਾ ਦੁਪੱਟਾ ਲੈ ਕੇ ਆਏ ਹਾਂ, ਉਹ ਲੈ ਕੇ ਆਏ ਔਰਗੈਂਜ਼ਾ ਦਾ। ਦੇਖ ਸਕਦੇ ਹੋ, ਦੁਪੱਟੇ ਦੇ ਸੈਂਟਰ 'ਚ ਵੀ ਲੈਸ ਅਟੈਚ ਕੀਤੀ ਗਈ ਹੈ। ਦੇਖੋ, ਇਹ ਵਾਲੀ ਲੈਸ ਅਟੈਚ ਹੈ, ਫੋਰ ਸਾਈਡ ਲੈਸ ਹੈ, ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਗਈ ਹੈ। ਪੂਰੇ ਦੁਪੱਟੇ ਦੇ ਉੱਪਰ ਸੀਕੁਐਂਸ ਸਿੱਪੀ ਵਰਕ ਹੋਇਆ ਜੀ। ਐਦਾਂ ਜਿਹੜੇ ਦੁਪੱਟੇ ਦੇ ਜਿਹੜੇ ਲੜ ਆ, ਐਦਾਂ ਬੜੇ ਸੋਹਣੇ ਜਿਹੇ ਰੈਡੀ ਹੋਏ ਆ। ਦੇਖੋ ਜੀ, ਦੇਖ ਸਕਦੇ ਹੋ, ਬਹੁਤ ਸੋਹਣੇ ਜਿਹੜੇ ਦੁਪੱਟੇ ਦੇ ਜਿਹੜੇ ਲੜ ਹੈ, ਬੜੇ ਸੋਹਣੇ ਜਿਹੇ ਰੈਡੀ ਹੈ। ਐਦਾਂ ਵਰਕ ਬਣਿਆ, ਫਲਾਵਰ ਬਣਿਆ, ਬੜਾ ਪਿਆਰਾ ਜਿਹਾ ਗਰਲਿਸ਼ ਲੁੱਕ ਦੇ ਵਿੱਚ ਰਹਿਣ ਵਾਲਾ ਸੂਟ। ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਸਿਰਫ 1200। 1200 ਰੁਪਏ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਸਟੱਫ ਰਹਿਣ ਵਾਲਾ ਮਸਲੀਨ, ਮਸਲੀਨ ਦੇ ਵਿੱਚ ਤੁਹਾਨੂੰ ਇਹ ਵਾਲਾ ਸੂਟ ਮਿਲਣ ਵਾਲਾ ਜੀ। ਠੀਕ ਹੈ। ਅਗਲਾ ਸੂਟ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਸੂਟ, ਇਹ ਵੀ ਰਹਿਣ ਵਾਲਾ ਮਸਲੀਨ ਸਟੱਫ ਦੇ ਵਿੱਚ। ਤੁਸੀਂ ਦੇਖ ਸਕਦੇ ਹੋ, ਨੀਚੇ ਇਹਦਾ ਔਰਗੈਂਜ਼ਾ ਲੈਸ ਲੱਗੀ ਹੈ ਜੀ। ਇਹਦੇ ਨੀਚੇ ਘੇਰੇ ਦੇ ਉੱਪਰ ਬੜੀ ਪਿਆਰੀ ਜਿਹੀ ਲੈਸ ਰਹਿਣ ਵਾਲੀ ਹੈ, ਔਰਗੈਂਜ਼ਾ ਲੈਸ ਨੀਚੇ ਘੇਰੇ ਤੇ ਅਟੈਚ ਹੋਈ ਹੈ। ਠੀਕ ਹੈ ਜੀ, ਉੱਪਰ ਨੈਕ ਬਣਿਆ ਹੋਇਆ ਹੈ, ਨੈਕ ਦਾ ਵਰਕ ਤੁਸੀਂ ਦੇਖ ਸਕਦੇ ਹੋ। ਨੈਕ ਦੇ ਉੱਪਰ ਸੇਮ ਵਰਕ ਹੈ ਜੀ, ਜੋ ਲੈਸ ਉੱਪਰ ਵਰਕ ਹੈ, ਉਹ ਨੈਕ ਦੇ ਉੱਪਰ ਵਰਕ ਹੈ। ਇਹ ਵੀ ਮਸਲੀਨ ਸਟੱਫ ਰਹਿਣ ਵਾਲਾ ਹੈ। ਬੜਾ ਪਿਆਰਾ ਜਿਹਾ ਸੂਟ ਹੈ, ਕਲਰ ਲਵੰਡਰ ਕਲਰ ਹੈ, ਬੜਾ ਪਿਆਰਾ ਜਿਹਾ ਕਲਰ ਹੈ। ਨੀਚੇ ਤੁਸੀਂ ਦੇਖ ਸਕਦੇ ਹੋ, ਇਹ ਵਾਲੇ ਬਾਟਮ ਦੇ ਉੱਪਰ ਵੀ ਲੈਸ ਅਟੈਚ ਹੈ।
ਬਾਟਮ ਦੇ ਉੱਪਰ ਵੀ ਲੈਸ ਅਟੈਚ ਹੈ। ਤੁਸੀਂ ਪਾਕਿਸਤਾਨੀ ਬਾਟਮ ਵੀ ਰੈਡੀ ਕਰ ਸਕਦੇ ਹੋ ਲੈਸ ਲਗਾ ਕੇ, ਤੇ ਪਲਾਜ਼ੋ ਵਗੈਰਾ ਵੀ ਤੁਸੀਂ ਬਣਾ ਸਕਦੇ ਹੋ। ਜੋ ਤੁਹਾਡੀ ਚੁਆਇਸ ਹੈ ਤਾਂ ਉਹੀ ਤੁਸੀਂ ਰੈਡੀ ਕਰ ਸਕਦੇ ਹੋ। ਪਹਿਲਾਂ ਪਲਾਜ਼ੋ ਬਣਾਓ, ਭਾਵੇਂ ਪਾਕਿਸਤਾਨੀ ਸਲਵਾਰ ਰੈਡੀ ਕਰੋ। ਬੜਾ ਸੋਹਣਾ ਜਿਹਾ ਸੂਟ ਰਹਿਣ ਵਾਲਾ ਇਹ ਵੀ ਮਸਲੀਨ ਦੇ ਵਿੱਚ। ਦੁਪੱਟਾ ਦਵਾਂਗੇ ਤੁਹਾਨੂੰ ਔਰਗੈਂਜ਼ਾ ਦਾ, ਇਹਦੇ ਨਾਲ ਵੀ ਬੜਾ ਪਿਆਰਾ ਜਿਹਾ ਦੁਪੱਟਾ ਦਵਾਂਗੇ। ਦੇਖੋ ਜੀ, ਇਹ ਵਾਲਾ ਰਹਿਣ ਵਾਲਾ ਦੁਪੱਟਾ, ਬੜਾ ਪਿਆਰਾ ਜਿਹਾ ਦੁਪੱਟਾ ਰਹਿਣ ਵਾਲਾ ਔਰਗੈਂਜ਼ਾ ਦਾ। ਇੱਕ ਸਾਈਡ ਦੇਖੋ ਤੁਸੀਂ, ਐਦਾਂ ਇਹਦੀ ਕੱਟ ਵਰਕ ਆਉਣੀ ਹੈ, ਔਰਗੈਂਜ਼ਾ ਦੇ ਉੱਪਰ ਵਰਕ ਹੈ ਪੂਰਾ, ਠੀਕ ਹੈ ਜੀ। ਦੂਸਰੀ ਸਾਈਡ ਕੱਲਾ ਕੱਟ ਵਰਕ ਹੈ, ਦੇਖ ਸਕਦੇ ਹੋ। ਫੋਰ ਸਾਈਡ ਇੱਧਰ ਲੈਸ ਅਟੈਚ ਹੈ ਜੀ। ਬੜਾ ਸੋਹਣਾ ਜਿਹਾ ਸੂਟ ਹੈ ਜੀ ਇਹ, ਪਾਰਟੀ ਵੇਅਰ ਸੂਟ ਰਹਿਣ ਵਾਲਾ। ਔਰਗੈਂਜ਼ਾ ਦਾ ਹੀ ਦੁਪੱਟਾ ਦੇ ਰਹੇ ਹਾਂ, ਬੜਾ ਸੋਹਣਾ ਜਿਹਾ ਦੁਪੱਟਾ ਹੈ, ਠੀਕ ਹੈ ਜੀ। ਇਹੀ ਲੈਸ ਤੁਹਾਨੂੰ ਮੂਰੀਆਂ ਦੇ ਉੱਪਰ ਮਿਲਣ ਵਾਲੀ ਹੈ, ਪਲਾਜ਼ੋ ਉੱਪਰ ਵੀ ਮਿਲੂਗੀ ਤੇ ਨੀਚੇ ਘੇਰੇ ਉੱਪਰ ਵੀ ਮਿਲੂਗੀ, ਠੀਕ ਹੈ ਜੀ। ਔਰਗੈਂਜ਼ਾ ਦਾ ਦੁਪੱਟਾ ਰਹਿਣ ਵਾਲਾ, ਬੜੀ ਸੋਹਣੀ ਜਿਹੀ ਲੁੱਕ ਹੈ ਸੂਟ ਦੀ। ਸਿਰਫ 1200 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਪਾਰਟੀ ਵੇਅਰ ਸੂਟ ਜਿਹੜਾ ਬਾਈ ਕਰ ਸਕਦੇ ਹੋ। ਇਹ ਵੀ ਤੁਹਾਨੂੰ ਤਿੰਨ ਕਲਰਾਂ ਦੇ ਵਿੱਚ ਮਿਲੂਗਾ। ਕਲਰ ਜਿਹੜੇ ਰਹਿਣ ਵਾਲੇ ਆ, ਆਈਸਕ੍ਰੀਮ ਚਾਰਟ ਰਹਿਣ ਵਾਲਾ। ਦੇਖੋ, ਇੱਕ ਇਹ ਵਾਲਾ ਕਲਰ ਆਉਣ ਵਾਲਾ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ, ਦੇਖ ਸਕਦੇ ਹੋ। ਐਦਾਂ ਇਹਦੇ ਵੀ ਘੇਰੇ ਉੱਪਰ ਲੈਸ ਹੈ ਜੀ, ਉੱਪਰ ਨੈਕ ਬਣਿਆ ਹੋਇਆ, ਬੜਾ ਪਿਆਰਾ ਜਿਹਾ ਨੈਕ ਬਣਿਆ ਹੋਇਆ। ਇਹ ਵਾਲੀ ਜਿਹੜੀ ਪਲਾਜ਼ੋ ਦੇ ਉੱਪਰ ਲੈਸ ਆਉਣੀ ਹੈ, ਜਾਂ ਤੁਸੀਂ ਪਾਕਿਸਤਾਨੀ ਬਾਟਮ ਰੈਡੀ ਕਰੋ, ਉਹਦੇ ਉੱਪਰ ਵੀ ਲੈਸ ਆਉਣੀ ਹੈ। ਪਾਕਿਸਤਾਨੀ ਬਾਟਮ ਉੱਪਰ ਵੀ ਇਹ ਵਾਲੀ ਲੈਸ ਆਉਣ ਵਾਲੀ ਹੈ। ਕੁਝ ਵੀ ਰੈਡੀ ਕਰ ਸਕਦੇ ਹੋ। ਦੁਪੱਟਾ ਇਹਦੇ ਨਾਲ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਔਰਗੈਂਜ਼ਾ ਦਾ, ਦੇਖ ਸਕਦੇ ਹੋ। ਔਰਗੈਂਜ਼ਾ ਦਾ ਦੁਪੱਟਾ ਰਹੂਗਾ ਬੜਾ ਪਿਆਰਾ ਜਿਹਾ। ਦੇਖੋ ਜੀ, ਇਦਾਂ ਦਾ ਦੁਪੱਟਾ ਰਹਿਣ ਵਾਲਾ, ਔਰਗੈਂਜ਼ਾ ਦਾ ਦੁਪੱਟਾ ਰਹਿਣ ਵਾਲਾ, ਬਹੁਤ ਪਿਆਰੀ ਲੁੱਕ ਹੈ ਦੁਪੱਟੇ ਦੀ। ਸਿਰਫ 1200 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਮਸਲੀਨ ਸਟੱਫ ਰਹਿਣ ਵਾਲਾ ਜੀ, ਪਾਰਟੀ ਵੇਅਰ ਸੂਟ ਹੈ, ਗਰਲਿਸ਼ ਲੁੱਕ ਦੇ ਵਿੱਚ ਰਹਿਣ ਵਾਲੇ ਹੈ। ਸਿਰਫ 1200 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਅਗਲਾ ਕਲਰ ਚੈੱਕ ਕਰੋ ਇਹਦੇ ਵਿੱਚ। ਦੇਖੋ ਜੀ, ਇੱਕ ਇਹ ਵਾਲਾ ਕਲਰ ਮਿਲਣ ਵਾਲਾ ਤੁਹਾਨੂੰ, ਇਹ ਵੀ ਬੜਾ ਸੋਹਣਾ ਜਿਹਾ ਕਲਰ ਹੈ, ਆਈਸਕ੍ਰੀਮ ਚਾਰਟ ਰਹਿਣ ਵਾਲਾ, ਠੀਕ ਹੈ ਜੀ। ਇਹ ਵਾਲੀ ਆਉਣੀ ਇਹਦੇ ਨਾਲ ਬਾਟਮ, ਬਾਟਮ ਉੱਪਰ ਵੀ ਔਰਗੈਂਜ਼ਾ ਲੈਸ ਲੱਗੀ ਹੋਈ ਹੈ ਜੀ। ਭਲਾ ਪਾਕਿਸਤਾਨੀ ਸਲਵਾਰ ਰੈਡੀ ਕਰੋ ਜਾਂ ਤੁਸੀਂ ਪਲਾਜ਼ੋ ਵੀ ਰੈਡੀ ਕਰ ਸਕਦੇ ਹੋ। ਨੈਕ ਤੇ ਬੜਾ ਸੋਹਣਾ ਜਿਹਾ ਵਰਕ ਹੋਇਆ। ਦੁਪੱਟਾ ਇਹਨਾਂ ਲਈ ਬੜਾ ਪਿਆਰਾ ਜਿਹਾ ਰਹਿਣ ਵਾਲਾ ਜੀ, ਬੜਾ ਪਿਆਰਾ ਜਿਹਾ ਦੁਪੱਟਾ ਰਹਿਣ ਵਾਲਾ ਔਰਗੈਂਜ਼ਾ ਦਾ, ਦੇਖ ਸਕਦੇ ਹੋ ਤੁਸੀਂ। ਇਹ ਵਾਲਾ ਰਹੂਗਾ ਦੁਪੱਟਾ, ਬੜੀ ਸੋਹਣੀ ਜਿਹੀ ਲੁੱਕ ਹੈ ਸੂਟ ਦੀ, ਦੇਖ ਸਕਦੇ ਹੋ। ਬੜਾ ਪਿਆਰਾ ਜਿਹਾ ਦੁਪੱਟਾ, ਸੋਹਣੀ ਜਿਹੀ ਲੁੱਕ ਆਉਣੀ ਹੈ। ਸਿਰਫ 1200 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ। ਤੁਹਾਨੂੰ ਸਕਰੀਨ ਦੇ ਉੱਪਰ ਜਿਹੜਾ ਨੰਬਰ, WhatsApp number mention ਕੀਤਾ ਗਿਆ, ਉਸ ਨੰਬਰ ਤੇ ਮੈਨੂੰ ਕਾਲ ਕਰੋ। ਤੁਸੀਂ ਇਹ ਵਾਲਾ ਆਪਣਾ ਆਰਡਰ, ਜਿਹੜਾ ਵੀ ਤੁਹਾਨੂੰ ਸੂਟ ਪਸੰਦ ਹੈ, ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਜੇਕਰ ਤੁਹਾਨੂੰ ਮੇਰੀ ਤੁਹਾਨੂੰ ਲੁੱਕ ਦਿਖਾਉਣ ਲੱਗੇ ਜੀ ਅਸੀਂ ਸੂਟ ਦੀ ਕਿਸ ਤਰ੍ਹਾਂ ਆਣੀ ਹੈ। ਦੇਖੋ ਜੀ, ਇਸ ਤਰ੍ਹਾਂ ਲੁੱਕ ਆਉਣੀ ਹੈ ਸੂਟ ਦੀ। ਬੜਾ ਸੋਹਣਾ ਜਿਹਾ ਸੂਟ ਬਣਨਾ ਜੀ ਇਹ। ਐਦਾਂ ਰੈਡੀ ਹੋਣਾ ਸੂਟ, ਬੜਾ ਪਿਆਰਾ ਜਿਹਾ ਸੂਟ ਲੱਗਣਾ ਹੈ ਰੈਡੀ ਹੋ ਕੇ। ਗਰਲਿਸ਼ ਲੁੱਕ ਦੇ ਵਿੱਚ ਸੂਟ ਰਹਿਣ ਵਾਲਾ ਬਹੁਤ ਪਿਆਰਾ ਸੂਟ ਹੈ ਜੀ। ਠੀਕ ਹੈ ਜੀ। ਜਿਹੜੀ ਵੀ ਮੇਰੀ ਭੈਣ ਨੇ ਇਹ ਵਾਲਾ ਸੂਟ ਬਾਏ ਕਰਨਾ ਤਾਂ ਸਕਰੀਨਸ਼ਾਟ ਲੈ ਕੇ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਹੈ, ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ, ਮੇਰੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।